ਕੋ ਜੀ ਅੱਜ ਮੈਂ ਮੋਗਾ ਵਿਖੇ ਆਇਆ ਸੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਇਤਲਾਹ ਦਿੱਤੀ ਸੀ ਔਰ ਅਖਬਾਰਾਂ 'ਚ ਵੀ ਅਸੀਂ ਦੇਖਿਆ ਜਿਹੜੇ ਡਾਕਟਰ ਅਨਿਲਜੀਤ ਕੰਬੋਜ ਸਾਹਿਬ ਨੇ ਕਿਸ ਪ੍ਰਕਾਰ ਉਹਨਾਂ ਦੇ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਬੇਰਵਾਹ ਦੇ ਕੇ ਉਹਨਾਂ ਨੂੰ ਪੁਲੇਖੇ 'ਚ ਗੱਲਾਂ ਚਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ ਦਾ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ ਜੀ ਨੇ ਸਾਰਾ ਘੁਮਕਮਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਾਈਨਸ ਹੈਗੀਆਂ ਨਾੜਾਂ ਅੰਦਰ ਲੀਆਂ ਉਹਦਾ ਨੁਕਸਾਨ ਕਰਤਾ ਕਿਵੇਂ ਜਿਵੇਂ ਸਟੂਲ ਪਾਈਪ ਸਾਡੀ ਵੇਸਟ ਪਾਈਪ ਆ ਉਹਦਾ ਵੀ ਕਾਫੀ ਡੈਮੇਜ ਹੋ ਗਈ ਉਹਨੂੰ ਵੀ ਬਾਈਪਾਸ ਕੀਤਾ ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ आईसीयू चेक है स्टिल क्रिटिकल ਉਹਨਾਂ ਦੇ ਹਾਲਾਤ ਹੈ ਅ ਪਰ ਚੰਗੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਨੇ ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ 100 ਤੇ ਸੀਗਾ 100% ਤੇ ਸੀ ਮਗਰਲੇ 72 ਘੰਟਿਆਂ ਤੋਂ ਉਹਨੂੰ ਹੁਣ 65 ਤੇ ਉਹਨਾਂ ਨੇ ਥੱਲੇ ਸলো ਡਾਊਨ ਕੀਤਾ ਇਹਦੇ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਸ ਸলো ਡਾਊਨ ਕਰਕੇ ਵੈਂਟੀਲੇਟਰ ਉਤਰ ਜਾਣਾ ਹੈ ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੀ ਹੈ ਡਾਊਨ ਗ੍ਰੇਡ ਨਹੀਂ ਹੋਇਆ ਸੋ ਸਟਿਲ ਹੀ ਇਜ਼ ਅ ਸਟੇਬਲ ਕਹਿੰਦਾ ਮਤਲਬ ਹੈ ਕਿ ਸਭ ਕੁਝ ਠੀਕ ਹੈਗਾ ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ ਜੀ ਨੂੰ ਜੀ ਨੂੰ ਮੈਡੀਸਿਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈ ਸੋ ਮੈਨੂੰ ਪੂਰਨ ਉਮੀਦ ਮੇਰਾ ਥੋੜੀ ਜੀ ਉਮੀਦ ਹੈਗੀ ਆ ਕਿ ਉਹਨਾਂ ਦਾ ਬੀਪੀ ਸਟੇਬਲ ਹੋਏਗਾ ਐਂਡ ਉਹ ਇਸ ਗੱਲ ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲੇ ਆਉਣਗੇ ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਉਣੇ ਔਰ ਜਿਹੜਾ ਉਹਨਾਂ ਦੇ ਗੋਲੀ ਨਹੀਂ ਤਾਂ ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ ਤੇ ਉਹਰ ਬਚਤ ਕਰਕੇ ਇਮੀਡੀਏਟਲੀ ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਾੜਾ ਸਭ ਕੇਅਰ ਕਰ ਰਹੇ ਹੈ ਡੀਐਮਸੀ ਦੀ ਟੀਮ ਦੀ ਵੀ ਇਹਦੇ ਵਿੱਚ ਸੰਯੋਗ ਲਿਆ ਜਾ ਰਿਹਾ ਸੋ ਆਈ ਹੋਪ ਡਾਕਟਰ ਸਾਹਿਬ ਇਸ ਗੱਲ ਚੋਂ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਮੜੇ ਸਾਹਿਬ ਰਜਾਨਾ ਹਮਲੇ ਹੋ ਰਹੇ ਆ ਅੱਜ ਵੀ ਇੱਕ ਟੇਲਰ ਤੇ ਹਮਲਾ ਹੋਇਆ ਬਹੁਤ ਉਹ ਟੇਲਰ ਨਹੀਂ ਹੈ ਉਹ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਇੱਕ ਜਿਹਨੇ ਉੜਤੇ ਪਜਾਮੇ ਔਰ ਫੈਸ਼ਨ ਦੇ ਯੁੱਗ ਦੇ ਵਿੱਚ ਆਪਣਾ ਆਪਦਾ ਨਾਂ ਕਮਾਇਆ ਸੀ ਵੀਅਰ ਵੈਲ ਟੇਲਰ ਅਸੀਂ ਬਚਪਨ ਚ ਜੋ 7-8 ਸਾਲ 10 ਸਾਲ ਦੇ ਹੁੰਦੇ ਸੀ ਉੱਥੋਂ ਕਪੜੇ ਸੁਵਾਉਂਦੇ ਹੁੰਦੇ ਸੀਗੇ 10 ਸਾਲ ਦੇ ਸਾਡੇ ਪਰਿਵਾਰ ਵਾਲੇ ਮਨਾਨਕੇ ਲੈ ਕੇ ਜਾਂਦੇ ਸੀ ਵਿਆਹ ਸ਼ਾਦੀਆਂ ਦੇ ਮੌਕੇ ਤੇ ਨਾਮੀ ਇੱਕ ਵਿਅਕਤੀ ਸੀ ਗਾਜੀ ਨੂੰ ਪੂਰਾ ਉਹ ਰਾਜਸਥਾਨ ਪੰਜਾਬ ਦੇ ਲੋਕ ਜਾਣਦੇ ਸਨ ਅੱਜ ਔਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ 300 ਬੰਦਾ 400 ਕੋਈ ਕੰਮ ਕਰਦਾ ਇਸ ਦੇ ਬਾਬਯੂਦ ਤੁਸੀਂ ਦਿਨ ਦਿਹਾੜੇ ਸ਼ਰੇਆਮ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਔਰ ਮੈਂ ਸਮਝਦਾ ਕਿ ਪਤਾ ਨਹੀਂ ਕੀ ਗੱਲ ਹੈ ਪੰਜਾਬ ਦੇ ਅੰਦਰ ਕੀ ਹੋ ਗਿਆ ਪੰਜਾਬ ਨੂੰ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਲਾਅ ਅੰਡਰ ਬੁਰਾ ਹਾਲ ਹੈ ਅੱਜ ਮੈਂ ਤੀਜੀ ਤੇ ਚੌਥੀ ਘਟਨਾ ਚ ਮੁਗੇ ਆ ਗਿਆ ਇੱਕ ਤਾਂ ਉਹ ਜੁਲਰ ਤੇ ਘਟਨਾਕਰਮ ਹੋਇਆ ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ ਉਹਨੂੰ ਇੱਕ ਉਹ ਸਾਡਾ ਬਲਾਗ ਦਾ ਪ੍ਰਧਾਨ ਸੀਗਾ ਬੱਲੀ ਉਹ ਮਾਰ ਦਿੱਤਾ ਗਿਆ ਕੋਈ ਸਮਝ ਨਹੀਂ ਆਈ ਕੌਣ ਮਾਰ ਗਿਆ ਨਿਸ਼ੇੜੀ ਜੇ ਫੜਦੇ ਤੀਜਾ ਹੈ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਫਰौती ਆਈ ਸੀ 2022 ਚ ਮੰਗੀ ਗਈ ਸੀ ਫਿਰ ਇਹਨਾਂ ਨੇ ਇੱਕ ਉਹਨਾਂ ਨੂੰ ਅ ਗਨਮੈਨ ਵੀ ਸਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਵੀ ਉਹਨਾਂ ਦੇ ਪਰਿਵਾਰ ਵਾਲੇ ਨੇ ਬੀਟਿੰਗ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ ਫਿਰ ਮਹੀਨੇ ਬਾਅਦ ਉਹ ਵਾਪਸ ਲੈ ਲਿਆ ਸਕਿਉਰਿਟੀ ਗਾਰਡ ਇਹ ਪੁਲਿਸ ਦਾ ਜਮਾਂ ਸਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ ਕਿ ਭਾਈ ਉਹਨੂੰ ਤੁਸੀਂ ਸਕਿਉਰਿਟੀ ਦਿੱਤੀ ਔਰ ਕਿਸੇ ਵੇਪ ਆਪਣੀ ਸਕਿਉਰਿਟੀ ਵਾਪਸ ਲਈਏ ਇਹਦਾ ਮਤਲਬ ਤੁਸੀਂ ਲਿਖ ਕੇ ਦਿਓ ਜ਼ਿੰਮੇਦਾਰ ਹੋ ਕਿ ਇਹ ਮਤਲਬ ਖਤਰਾ ਚੱਲ ਗਿਆ ਹੈ ਤੁਸੀਂ ਸਕਿਉਰਿਟੀ ਵਾਪਸ ਲਾਈ ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ ਉਹਨੇ ਬਹੁਤ ਅਤਿਆਚਾਰ ਉਹਨੂੰ ਨਾਰਦਿਓ ਫੜ ਕੇ ਇਹੋ ਜਿਹੇ ਬੰਦਿਆਂ ਦਾ ਇੰਕਾਊਂਟਰ ਕਿਉਂ ਨਹੀਂ ਕਰਦੇ ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਵਿਆ ਪੰਜਾਬ ਦੇ ਅੰਦਰ ਈਜ਼ੀ ਮਨੀ ਸੌਖਾ ਪੈਸਾ ਵਟੋਰਨ ਤੇ ਇਹਨਾਂ ਗੈਂਗਸਟਰਾਂ ਨੇ ਲੱਖ ਬਣ ਲਿਆ ਇਹ ਸਾਡਾ ਰਾਜ ਵੀ ਸੀਗਾ ਇਹ ਤੋਂ ਪਹਿਲਾਂ 5 ਸਾਲ ਦੱਸੋ ਮੈਨੂੰ ਕਿਹੜਾ ਲੰਡਾ ਸੀ ਕਿਹੜਾ ਕੋਈ ਬੋਲਦਾ ਸੀ ਖੁਸਕਦਾ ਸੀ ਇੱਥੇ ਸਿੱਧੂ ਮੂਸੇਆ ਦੇ ਤੋਂ ਲੈ ਕੇ ਨਰਿੰਦਰ ਮੋhta ਹੈ ਜਾਂ ਤਾਂ ਸਰਕਾਰ ਬਿਲਕੁਲ ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ ਕੀ ਕਰੀ ਕਰ ਰਹੀ ਹੈ ਬੀਜੇਪੀ ਪਿਆ ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ ਬਾਰਡਰ ਸਕਿਉਰਿਟੀ ਫੋਰਸਸ ਦਾ ਹੁਣ ਪੂਰਾ ਤੁਹਾਡਾ ਦਖਲ ਹੈ ਰੌਾ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਮੈਂ ਪਿੱਛੇ ਜੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ ਮੈਂ ਉਹਰਾ ਮੈਂਬਰ ਹਾਂ ਮੈਂ ਕਿਹਾ ਕਮ ਸੇ ਕਮ ਤੁਸੀਂ ਤਾਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਨਹੀਂ ਰੋਕ ਸਕੇ ਤੁਸੀਂ ਤਾਂ ਉਹਨਾਂ ਨੂੰ ਗਲੋਰੀਫਾਈ ਕਰਦੇ ਹੋ ਤੁਸੀਂ ਉਹ ਰੋਜ਼ਾਨਾ ਉਹਨਾਂ ਤੋਂ ਟੈਲੀਫੋਨ ਫੜੇ ਜਾਂਦੇ ਆ ਉਹ ਗੁਰਪੰਤ ਸਿੰਘ ਪੰਨੂ ਅਰਗੇ ਉੱਥੋਂ ਟੈਰਰ ਕ੍ਰੀਏਟ ਕਰਦੇ ਆ ਸੋ ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ ਸੋ ਪੰਜਾਬ ਦੀ ਜਿਹੜੀ ਸਰਕਾਰ ਹੈ ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਇਸ ਗੱਲ ਦੀ ਕੋਈ ਜੂ ਨਹੀਂ ਸਰ ਕਰੇ ਕਿਤੇ ਵੀ ਮੌਤ ਹੋ ਜੇ ਇਹ ਮੌਤ ਨੂੰ ਤਾਂ ਜਿਵੇਂ ਮਰੁੰਡੇ ਵੇਚਦੇ ਇਸ ਤਰ੍ਹਾਂ ਦਾ ਕੰਮ ਹੋਇਆ ਹੈ ਫਰੋਤੀ ਕਹਿ ਕੇ ਬੰਦਾ اور ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਫਰੋਤੀਆਂ ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ ਹੁਣ ਕਿਹੜਾ ਡਾਕਟਰ ਨਹੀਂ ਪੈਸੇ ਦੇਏਗਾ ਭਾਈ ਜੇ ਡਾਕਟਰ ਕੰਬੋਜ਼ ਦੇ 2022 ਤੋਂ ਲੈ ਕੇ ਇਹਨਾਂ ਨੇ ਆਖਿਆ ਮੁੱਕ ਗਿਆ ਕੰਮ ਤੇ 25 ਚ ਜਾ ਕੇ ਉਹਨਾਂ ਦੀ ਠੋਕਤਾ ਬੰਦਾ ਹੁਣ ਚੁੱਪ ਕਰਕੇ ਜਿਹੜਾ ਡਾਕਟਰ ਹੈ ਗਾਂ ਤੂੰ ਕੋਈ ਮੰਗੂਗਾ ਪੈਸੇ ਉਹ ਚੁੱਪ ਕਰਕੇ ਦੇ ਆਉਂਦਾ ਕੌਣ ਦੇਏਗਾ ਸਿਕਿਉਰਿਟੀ ਇਹ ਰਿਸਪੌਂਸਿਬਿਲਟੀ ਹੈ ਫੜੋਸ ਐਸਐਸਪੀ ਨੂੰ ਫੜੋ ਉਸ ਐਸਪੀ ਨੂੰ ਜਿਹਨੇ ਸਿਕਿਉਰਿਟੀ ਦਿੱਤੀ ਸੀ ਤੇ ਵਿਡਰੋਕ ਹੀ ਨਹੀਂ ਕੀਤੀ ਹੈ ਬਿਨਾ ਗਲਤ ਇਸੇ ਤਰ੍ਹਾਂ ਹੀ ਮੁੱਸੇ ਵਾਲੇ ਦੀ ਸਿਕਿਉਰਿਟੀ ਵਿਡਰੋ ਕਰ ਲਈ ਸੀ ਟੀਵੀ ਤੇ ਆਇਆ ਲੈ ਲਈ ਸਿਕਿਉਰਿਟੀ ਵਾਪਸ ਉਹਰਾ ਸ਼ਾਮ ਨੂੰ ਕੰਮ ਕਰਕੇ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਅੰਦਰ ਸਰਕਾਰ ਦੀ ਮੈਂ ਨਿੰਦਾ ਕਰਦਾ ਹੈ ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਪੁਲਿਸ ਤਾਂ ਲੱਗੀ ਵੀ ਹੈ ਕਾਂਗਰਸੀਆਂ ਦੇ ਪਰਚੇ ਦੇ 751 ਚ ਫੜ ਲਿਆ ਜੀ ਅੱਜ ਕੀ ਫੜ ਲਿਆ ਅੱਜ ਫਲਾਣਾ ਪਰਚਾ ਦਿੱਤਾ ਜੀ ਆ ਸਾਡੇ ਗਿਦਰਬਾ ਰੋਜ਼ 751 ਦੀਆਂ ਜਵਾਨਤਾ ਕਰਾਉਣਾ ਉਹਨਾਂ ਨੂੰ 12-12 ਦਿਨ ਜੇਲ੍ਹ ਚ ਭੇਜ ਦਿੰਦਾ ਉਤੋਂ ਦੀ ਬੋਲ ਜਿਹੜਾ ਕੰਮ ਕਰਨ ਵਾਲਾ ਹੈ ਲਾਅ ਐਂਡ ਆਰਡਰ ਨੂੰ ਠੀਕ ਕਰਨ ਵਾਲਾ ਹੋਰ ਇਹ ਤੇ ਕੋਈ ਤਵੱਜੋ ਨਹੀਂ ਸਰ ਤੁਸੀਂ ਮਿਲੇ ਉਹਨਾਂ ਨੂੰ ਹੁਣ ਹਾਲਤ ਕਿੱਦਾ ਉਹਨਾਂ ਦੀ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤਾਂ ਪਰਿਵਾਰ ਨਾਲ ਹੋਈ ਉਹਨਾਂ ਦੀ ਭੈਣ ਨਾਲ ਗੱਲ ਹੋਈ ਤੇਰੇ ਬੇਟੇ ਨਾਲ ਗੱਲ ਹੋਈ ਉਹਨਾਂ ਦੀ ਭਾਂਜੀ ਨਾਲ ਗੱਲ ਹੋਈ